ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਸੰਗਤਾਂ ਦੀਆਂ ਹੱਡ ਬੀਤੀਆਂ ਸਾਂਝੀਆਂ ਕਰਨ ਵਾਲੇ ਹਾਂ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਭੈਣ ਭਰਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਬਹੁਤ ਸਾਰੀਆਂ ਸੰਗਤਾਂ ਤੇ ਹੋ ਰਹੀ ਹੈ। ਕਮੀ ਸਾਡੇ ਵਿੱਚ ਹੁੰਦੀ ਏ, ਪਰ ਪਰਮਾਤਮਾ ਦੇ ਘਰ ਦੇ ਵਿੱਚ ਦੇਰ ਜ਼ਰੂਰ ਏ ਪਰ ਅੰਧੇਰ ਨਹੀਂ। ਜੇਕਰ ਅਸੀਂ ਆਪਣੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਪਰਮਾਤਮਾ ਨੂੰ ਅਸੀਂ ਯਾਦ ਕਰੀਏ, ਅਸੀਂ ਉਹਨਾਂ ਦੇ ਨਾਮ ਦੀ ਪਾਠ ਪੂਜਾ ਤੇ ਸਿਮਰਨ ਕਰੀਏ, ਤਾਂ ਸਾਡੇ ਸਾਰੇ ਹੀ ਦੁੱਖ ਤਕਲੀਫ ਦੂਰ ਹੋ ਜਾਂਦੇ ਨੇ। ਕਈ ਵਾਰ ਅਸੀਂ ਸੋਚਦੇ ਹਾਂ ਕਿ ਅਸੀਂ ਬਹੁਤ ਜ਼ਿਆਦਾ ਪਾਠ ਕਰਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਪਰ ਫਿਰ ਵੀ ਸਾਡੇ ਦੁੱਖ ਨਹੀਂ ਦੂਰ ਹੁੰਦੇ। ਅਸੀਂ ਸਭ ਜਾਣਦੇ ਹਾਂ ਕਿ ਜਦੋਂ ਅਸੀਂ ਸੇਵਾ ਸਿਮਰਨ ਕਰਦੇ ਹਾਂ, ਜ਼ਰੂਰ ਸਾਡੇ ਕੋਲ ਜਾਣੇ ਅਣਜਾਣੇ ਦੇ ਵਿੱਚ ਕੁਝ ਅਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ, ਜਿਨ੍ਹਾਂ ਗਲਤੀਆਂ ਦੇ ਕਰਕੇ ਸਾਨੂੰ ਪਰਮਾਤਮਾ ਦੀ ਕਿਰਪਾ ਨਹੀਂ ਮਿਲਦੀ। ਕਿਉਂਕਿ ਹੁੰਦਾ ਕੀ ਹੈ, ਕਈ ਵਾਰ ਜਦੋਂ ਅਸੀਂ ਸਿਮਰਨ ਕਰਨ ਬੈਠਦੇ ਹਾਂ, ਅਸੀਂ ਸਿਮਰਨ ਤਾਂ ਕਰਦੇ ਹੁੰਨੇ ਹਾਂ, ਪਰ ਸਾਡਾ ਧਿਆਨ ਦਿਮਾਗ ਕਿਤੇ ਹੋਰ ਹੀ ਹੁੰਦਾ ਹੈ। ਉਸ ਸਮੇਂ ਸਾਡੇ ਕੀਤੇ ਗਏ ਸਿਮਰਨ ਦਾ ਸਾਨੂੰ ਫਲ ਵੀ ਨਹੀਂ ਮਿਲਦਾ। ਜੇਕਰ ਅਸੀਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਪਰਮਾਤਮਾ ਦੇ ਨਾਲ ਜੁੜੀਏ, ਸ਼ਹੀਦਾਂ ਸਿੰਘਾਂ ਦੇ ਨਾਲ ਜੁੜੀਏ, ਤਾਂ ਸਾਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਇੰਨੀਆਂ ਦਾਤਾਂ ਬਖਸ਼ਿਸ਼ ਕਰਦੇ ਨੇ ਕਿ ਜਿਨ੍ਹਾਂ ਦੀ ਸਾਨੂੰ ਆਸ ਉਮੀਦ ਨਹੀਂ ਹੁੰਦੀ। ਜੋ ਚੀਜ਼ ਅਸੀਂ ਸੋਚੀ ਵੀ ਨਹੀਂ ਹੁੰਦੀ, ਉਹ ਚੀਜ਼ ਵੀ ਪਰਮਾਤਮਾ ਸਾਡੀ ਝੋਲੀ ਦੇ ਵਿੱਚ ਪਾ ਦਿੰਦੇ ਨੇ। ਇੰਨੀ ਜ਼ਿਆਦਾ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਸੀਂ ਇੰਨੇ ਜ਼ਿਆਦਾ ਬਿਜ਼ੀ ਹੋ ਚੁੱਕੇ ਹਾਂ ਕਿ ਅਸੀਂ ਪਰਮਾਤਮਾ ਤੋਂ ਹੀ ਦੂਰ ਹੁੰਦੇ ਜਾ ਰਹੇ ਹਾਂ। ਸਾਨੂੰ ਭਾਵੇਂ ਲੱਖ ਕੰਮ ਕਰਨੇ, ਪਰ ਸਾਨੂੰ ਇਹਨਾਂ ਚੌਵੀ ਘੰਟਿਆਂ ਦੇ ਵਿੱਚੋਂ ਦੋ ਢਾਈ ਘੰਟੇ ਤਾਂ ਜ਼ਰੂਰ ਪਰਮਾਤਮਾ ਦੇ ਲਈ ਸਾਨੂੰ ਕੱਢਣੇ ਚਾਹੀਦੇ ਨੇ। ਇਸੇ ਤਰ੍ਹਾਂ ਸਾਨੂੰ ਪਰਮਾਤਮਾ ਨੂੰ ਹਮੇਸ਼ਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਸਾਡੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਾਡੇ ਪਰਿਵਾਰ ਨੂੰ ਤੰਦਰੁਸਤੀ ਬਖਸ਼ਣੀ। ਕਿਉਂਕਿ ਜੇਕਰ ਸਾਡੇ ਕੋਲ ਤੰਦਰੁਸਤੀ ਹੈ, ਘਰ ਦੇ ਵਿੱਚ ਸਾਰਾ ਪਰਿਵਾਰ ਸੁਖੀ ਹੈ, ਤਾਂ ਸਾਰੀਆਂ ਚੀਜ਼ਾਂ ਸਾਡੇ ਕੋਲ ਆਪਣੇ ਆਪ ਹੀ ਚੱਲ ਕੇ ਆ ਜਾਂਦੀਆਂ ਨੇ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸੰਗਤਾਂ ਦੀਆਂ ਕੁਝ ਕੁ ਹੱਡ ਬੀਤੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ ਕਿ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬੇਅੰਤ ਕਿਰਪਾ ਉਹਨਾਂ ਤੇ ਹੋਈ ਤੇ ਕਿਵੇਂ ਪਰਮਾਤਮਾ ਨੇ, ਸ਼ਹੀਦਾਂ ਸਿੰਘਾਂ ਨੇ ਉਹਨਾਂ ਨੂੰ ਕੱਖਾਂ ਤੋਂ ਲੱਖਾਂ ਦੇ ਵਿੱਚ ਕਰ ਦਿੱਤਾ।
ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੋ ਇਸੇ ਤਰ੍ਹਾਂ ਇੱਕ ਮਾਤਾ ਜੀ ਨੇ ਦੱਸਿਆ ਕਿ ਅਸੀਂ ਦੋ ਤਿੰਨ ਸਾਲਾਂ ਤੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਆ ਰਹੇ ਹਾਂ, ਉੱਥੇ ਚੁਪਹਿਰਾ ਸਾਹਿਬ ਕੱਟ ਕੇ ਅਸੀਂ ਸੇਵਾ ਕਰਦੇ ਹਾਂ ਤੇ ਬਹੁਤ ਮਨ ਨੂੰ ਸ਼ਾਂਤੀ ਤੇ ਆਨੰਦ ਮਿਲਦਾ ਹੈ। ਉਹਨਾਂ ਨੇ ਦੱਸਿਆ ਕਿ ਸਾਡੇ ਪਰਿਵਾਰ ਦੇ ਵਿੱਚ ਸਾਡੇ ਕੋਲ ਇੱਕ ਗੱਡੀ ਸੀ, ਜਿਵੇਂ ਕਿ ਆਪਣੇ ਘਰ ਦੇ ਵਿੱਚ ਇੱਕ ਗੱਡੀ ਹੋਵੇ, ਅਸੀਂ ਉਸ ਨੂੰ ਕਿਰਾਏ ਤੇ ਲਿਜਾ ਕੇ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰਦੇ ਹੋਈਏ। ਪਰ ਉਹਨਾਂ ਨੇ ਦੱਸਿਆ ਕਿ ਜਦੋਂ ਤੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਆਉਣਾ ਸ਼ੁਰੂ ਕੀਤਾ, ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਕਰ ਦਿੱਤੇ, ਉਸ ਤੋਂ ਬਾਅਦ ਦੇ ਵਿੱਚ ਸਾਡੇ ਤੇ ਪਰਮਾਤਮਾ ਦੀ ਇੰਨੀ ਜ਼ਿਆਦਾ ਕਿਰਪਾ ਹੋਈ ਕਿ ਸਾਡੀ ਇੱਕ ਗੱਡੀ ਤੋਂ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਸਤਾਰਾਂ ਗੱਡੀਆਂ ਬਣੀਆਂ। ਉਹ ਮਾਤਾ ਜੀ ਨੇ ਆਪਣੇ ਮੂੰਹ ਤੋਂ ਬੋਲ ਕੇ ਦੱਸਿਆ ਕਿ ਸਾਡੇ ਨਾਲ ਕਹਿੰਦੇ ਕਿ ਬਹੁਤ ਜ਼ਿਆਦਾ, ਕਹਿੰਦੇ ਕਿ ਜਿੰਨਾ ਵੀ ਕਹੀਏ ਬਹੁਤ ਜ਼ਿਆਦਾ ਵੱਡਾ ਕਹਿੰਦੇ ਚਮਤਕਾਰ ਹੋਇਆ ਤੇ ਸਾਡੇ ਤੇ ਪਰਮਾਤਮਾ ਦੀ ਬੇਅੰਤ ਕਿਰਪਾ ਹੋਈ ਹੈ। ਉਹਨਾਂ ਦਾ ਇਹ ਵੀ ਕਹਿਣਾ ਸੀ, ਕਹਿੰਦੇ ਕਿ ਅਸੀਂ ਜੋ ਸੋਚਿਆ ਨਹੀਂ ਸੀ ਕਿ ਇਹ ਸਭ ਕੁਝ ਹੋਵੇਗਾ, ਉਹ ਸਭ ਕੁਝ ਵੀ ਸਾਡੇ ਨਾਲ ਹੋਇਆ, ਵੀ ਪਰਮਾਤਮਾ ਦੀ ਇੰਨੀ ਕਿਰਪਾ ਹੁੰਦੀ ਹੈ, ਸਿਰਫ ਅਸੀਂ ਚੁਪਹਿਰਾ ਸਾਹਿਬ ਹੀ ਕੱਟਣੇ ਸ਼ੁਰੂ ਕੀਤੇ ਸੀ। ਪਰ ਜੇਕਰ ਅਸੀਂ ਵਿਸ਼ਵਾਸ ਤੇ ਭਾਵਨਾ ਦੇ ਨਾਲ ਇਸੇ ਤਰ੍ਹਾਂ ਅਸੀਂ ਚੁਪਹਿਰਾ ਸਾਹਿਬ ਕੱਟੀਏ, ਪਰਮਾਤਮਾ ਦਾ ਨਾਮ ਜਪੀਏ, ਸਿਮਰਨ ਕਰੀਏ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਇੰਨੀ ਜ਼ਿਆਦਾ ਕਿਰਪਾ ਕਰ ਦਿੰਦੇ ਆ ਕਿ ਸਾਨੂੰ ਜਿਹੜੀ ਚੀਜ਼ ਦੀ ਆਸ ਉਮੀਦ ਨਹੀਂ ਹੁੰਦੀ, ਜਿਹੜੇ ਕੰਮ ਨੂੰ ਅਸੀਂ ਸੋਚਿਆ ਵੀ ਨਹੀਂ ਹੁੰਦਾ, ਸਾਡੇ ਬਿਨਾਂ ਸੋਚੇ ਸਮਝੇ ਪਰਮਾਤਮਾ ਸਾਡੇ ਸਾਰੇ ਕੰਮਾਂ ਕਾਰਜਾਂ ਨੂੰ ਪੂਰਾ ਕਰ ਦਿੰਦਾ ਹੈ। ਸੋ ਇਸੇ ਤਰ੍ਹਾਂ ਇੱਕ ਹੋਰ ਮਾਤਾ ਜੀ ਸਨ, ਉਹਨਾਂ ਨੇ ਆਪਣੀ ਵਾਰਤਾ ਸਾਂਝੀ ਕੀਤੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਕਹਿੰਦੇ ਕਿ ਇਟਲੀ ਦੇ ਵਿੱਚ ਗਿਆ ਸੀ। ਜਦੋਂ ਉਹ ਇਟਲੀ ਦਾ, ਪਹਿਲਾਂ ਤਾਂ ਮਾਤਾ ਜੀ ਨੇ ਦੱਸਿਆ ਕਿ ਮੇਰੇ ਬੇਟੇ ਦਾ ਬਾਹਰ ਦਾ ਨਹੀਂ ਸੀ ਬਣਦਾ। ਕਹਿੰਦੇ ਕਿ ਮੈਨੂੰ ਇੱਕ ਭੈਣ ਨੇ ਦੱਸਿਆ ਕਿ ਤੁਸੀਂ ਚੁਪਹਿਰਾ ਸਾਹਿਬ ਕੱਟੋ। ਕਹਿੰਦੇ ਕਿ ਮੈਂ ਹਜੇ ਇੱਕ ਚੁਪਹਿਰਾ ਸਾਹਿਬ ਹੀ ਕੱਟਿਆ ਸੀ ਤੇ ਕਹਿੰਦੇ ਮੇਰੇ ਬੇਟੇ ਦੇ ਇਟਲੀ ਦਾ ਵੀਜ਼ਾ ਲੱਗ ਗਿਆ।
ਜਦੋਂ ਉਹਨਾਂ ਦਾ ਬੇਟਾ ਇਟਲੀ ਦੇ ਵਿੱਚ ਗਿਆ ਤਾਂ ਉਹ ਇਟਲੀ ਦੇ ਵਿੱਚ ਪਹੁੰਚਦਿਆਂ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਜੋ ਵੀ ਕਾਗਜ਼ ਪੱਤਰ ਸਨ, ਉਹ ਸਾਰੇ ਹੀ ਗੁੰਮ ਹੋ ਗਏ ਸਨ। ਜਦੋਂ ਉਹਨਾਂ ਦੇ ਸਾਰੇ ਕਾਗਜ਼ ਪੱਤਰ ਗੁੰਮ ਹੋ ਗਏ ਤਾਂ ਉਹ ਮਾਤਾ ਜੀ ਕਹਿੰਦੇ ਕਿ ਸਾਨੂੰ ਬਹੁਤ ਹੀ ਜ਼ਿਆਦਾ ਟੈਨਸ਼ਨ ਰਹਿੰਦੀ ਸੀ ਕਿ ਸਾਡੇ ਬੱਚੇ ਦੇ ਤਾਂ ਕਾਗਜ਼ ਪੱਤਰ ਸਾਰੇ ਹੀ ਗੁੰਮ ਹੋ ਗਏ ਨੇ, ਨਾ ਤੇ ਉਹਨੂੰ ਉੱਥੇ ਕੋਈ ਵਧੀਆ ਜੌਬ ਮਿਲ ਸਕਦੀ ਹੈ ਤੇ ਨਾ ਹੀ ਉਹ ਪੀ ਆਰ ਹੋ ਸਕਦਾ ਹੈ ਤੇ ਨਾ ਹੀ ਦੁਬਾਰਾ ਵਾਪਸ ਮੁੜ ਕੇ ਇੰਡੀਆ ਆ ਸਕਦਾ। ਕਹਿੰਦੇ ਕਿ ਅਸੀਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿਣ ਲੱਗੇ। ਤੇ ਕਹਿੰਦੇ ਫਿਰ ਮੈਂ ਇਹ ਸੋਚਿਆ ਕਿ ਜਿਵੇਂ ਹੀ ਮੈਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਜਾ ਕੇ ਇੱਕ ਹੀ ਚੁਪਹਿਰਾ ਸਾਹਿਬ ਕੱਟਿਆ ਸੀ ਤੇ ਮੇਰੇ ਬੇਟੇ ਦਾ ਵੀਜ਼ਾ ਲੱਗ ਗਿਆ। ਕਹਿੰਦੇ ਮੈਂ ਦੁਬਾਰਾ ਤੋਂ ਫਿਰ ਚੁਪਹਿਰਾ ਸਾਹਿਬ ਕਹਿੰਦੇ ਕੱਟਣੇ ਸ਼ੁਰੂ ਕਰ ਦਿੱਤੇ। ਤੇ ਕਹਿੰਦੇ ਚੁਪਹਿਰਾ ਸਾਹਿਬ ਕੱਟਦੇ ਸਮੇਂ ਕਹਿੰਦੇ ਮੈਂ ਬਹੁਤ ਜ਼ਿਆਦਾ ਕਹਿੰਦੇ ਕਿ ਭਾਵਨਾ ਤੇ ਵਿਸ਼ਵਾਸ ਦੇ ਨਾਲ ਕਹਿੰਦੇ ਅਰਦਾਸ ਬੇਨਤੀ ਕਰਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਕਿ ਮੇਰੇ ਬੇਟੇ ਦੇ ਜਿਹੜੇ ਗੁੰਮ ਗਏ ਆ ਕਾਗਜ਼ ਪੱਤਰ ਉਸ ਨੂੰ ਮਿਲ ਜਾਣ। ਤਾਂ ਇਸੇ ਤਰ੍ਹਾਂ ਮਾਤਾ ਜੀ ਕਹਿੰਦੇ ਕਿ ਮੇਰੇ ਬੇਟੇ ਦੇ ਕਹਿੰਦੇ ਕੁਝ ਕੁ ਸਮਾਂ ਬਾਅਦ ਹੀ ਕਹਿੰਦੇ ਜਿਹੜੇ ਗੁੰਮੇ ਹੋਏ ਸੀ ਕਾਗਜ਼ ਪੱਤਰ ਉਹ ਵੀ ਮਿਲ ਗਏ ਤੇ ਕਹਿੰਦੇ ਮੇਰੇ ਬੇਟੇ ਨੂੰ ਉੱਥੇ ਬਹੁਤ ਹੀ ਵਧੀਆ ਜੌਬ ਵੀ ਮਿਲ ਗਈ। ਤੇ ਕਹਿੰਦੇ ਸਾਨੂੰ ਯਕੀਨ ਨਹੀਂ ਆਉਂਦਾ, ਇਟਲੀ ਦੇ ਵਿੱਚ ਕੋਈ ਇੰਨੀ ਜਲਦੀ ਕਹਿੰਦੇ ਪੀ ਆਰ ਨਹੀਂ ਹੁੰਦਾ। ਕਹਿੰਦੇ ਮੇਰਾ ਬੇਟਾ ਬਹੁਤ ਜਲਦੀ ਕਹਿੰਦੇ ਉਸ ਨੂੰ ਪੀ ਆਰ ਵੀ ਮਿਲ ਗਈ, ਬਹੁਤ ਵਧੀਆ ਜੌਬ ਵੀ ਲੱਗ ਗਈ। ਤੇ ਉਸ ਤੋਂ ਬਾਅਦ ਦੇ ਵਿੱਚ ਮਾਤਾ ਨੇ ਦੱਸਿਆ ਕਿ ਕਹਿੰਦੇ ਮੇਰੇ ਮਨ ਦੀ ਤਮੰਨਾ ਸੀ ਕਿ ਮੇਰੇ ਬੇਟੇ ਦਾ ਵਿਆਹ ਬਹੁਤ ਵਧੀਆ ਪਰਿਵਾਰ ਦੇ ਵਿੱਚ ਹੋਵੇ, ਕਿ ਸਾਨੂੰ ਕੁੜੀ ਬਹੁਤ ਵਧੀਆ ਪਰਿਵਾਰ ਦੀ ਮਿਲੇ। ਕਹਿੰਦੇ ਫਿਰ ਮੇਰੀ ਉਹ ਤਮੰਨਾ ਰਹਿ ਗਈ ਸੀ, ਕਹਿੰਦੇ ਮੈਂ ਉਹ ਅਰਦਾਸ ਕੀਤੀ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ। ਤੇ ਕਹਿੰਦੇ ਕੁਝ ਹੀ ਸਮੇਂ ਦੇ ਵਿੱਚ ਮੇਰੇ ਬੇਟੇ ਦਾ ਕਹਿੰਦੇ ਵਿਆਹ ਵੀ ਹੋ ਗਿਆ, ਉਹਨਾਂ ਨੂੰ ਬਹੁਤ ਵਧੀਆ ਕਹਿੰਦੇ ਪਰਿਵਾਰ ਦਾ ਰਿਸ਼ਤਾ ਮਿਲਿਆ। ਤੇ ਮਾਤਾ ਜੀ ਦੱਸਦੇ ਆ ਕਿ ਹੁਣ ਮੈਨੂੰ ਤਿੰਨ ਚਾਰ ਸਾਲ ਹੋ ਗਿਆ ਇੱਥੇ ਚੁਪਹਿਰਾ ਸਾਹਿਬ ਕੱਟਣ ਆਉਂਦਿਆਂ। ਕਹਿੰਦੇ ਕਿ ਮੈਂ ਜੋ ਵੀ ਕਹਿੰਦੇ ਮੇਰੇ ਮਨ ਦੇ ਵਿੱਚ ਇੱਛਾ ਹੁੰਦੀ ਹੈ, ਜੋ ਵੀ ਕਹਿੰਦੇ ਕਿ ਮੈਨੂੰ ਇਸ ਤਰ੍ਹਾਂ ਹੁੰਦਾ ਹੈ ਕਿ ਇਹ ਮੇਰੀ ਅਰਦਾਸ ਬੇਨਤੀ ਪੂਰੀ ਹੋ ਜਾਵੇ, ਕਹਿੰਦੇ ਉਹੀ ਮੇਰੀ ਅਰਦਾਸ ਬੇਨਤੀ ਪੂਰੀ ਹੋ ਜਾਂਦੀ ਹੈ। ਇੰਨੀ ਜ਼ਿਆਦੀ ਸ਼ਕਤੀ ਦੇ ਮਾਲਕ ਨੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਬਹੁਤ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਨੂੰ ਖੁਸ਼ੀਆਂ ਦੇ ਨਾਲ ਭਰ ਦਿੰਦੇ ਨੇ। ਇਸੇ ਤਰ੍ਹਾਂ ਜਿਹੜੇ ਮਾਤਾ ਜੀ ਦਾ ਬੇਟਾ ਇਟਲੀ ਦੇ ਵਿੱਚ ਗਿਆ ਸੀ, ਉਹਨਾਂ ਨੂੰ ਜਿਹੜੇ ਭੈਣ ਨੇ ਦੱਸਿਆ ਸੀ, ਜੇਕਰ ਉਹਨਾਂ ਤੋਂ ਪੁੱਛਿਆ ਕਿ ਤੁਹਾਡੀ ਕਿਹੜੀ ਮਨੋਕਾਮਨਾ ਪੂਰੀ ਹੋਈ ਤਾਂ ਜੋ ਤੁਸੀਂ ਸੰਗਤ ਨੂੰ ਇੱਥੇ ਲੈ ਕੇ ਆ ਰਹੇ ਹੋ, ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਕਦੇ ਵੀ ਕੁਝ ਵੀ ਆਪਣੇ ਲਈ ਨਹੀਂ ਮੰਗਿਆ, ਮੈਂ ਸਿਰਫ ਤਾਂ ਸਿਰਫ ਸੰਗਤ ਨੂੰ ਗੁਰੂ ਦੇ ਨਾਲ ਜੋੜਿਆ। ਪਰ ਜਦੋਂ ਵੀ ਮੇਰੀ ਕੋਈ ਵੀ ਮਨੋਕਾਮਨਾ ਹੁੰਦੀ ਏ, ਕੋਈ ਵੀ ਮੈਂ ਆਪਣੇ ਮਨ ਦੇ ਵਿੱਚ ਚੀਜ਼ ਨੂੰ ਸੋਚ ਲੈਂਦੀ ਹਾਂ, ਉਹ ਚੀਜ਼ ਮੇਰੀਆਂ ਅੱਖਾਂ ਦੇ ਸਾਹਮਣੇ ਹੁੰਦੀ।
ਤੇ ਦੇਖੋ ਉਹਨਾਂ ਨੇ ਕਿੰਨਾ ਵੱਡਾ ਪੁੰਨ ਖੱਟਿਆ। ਪੁੰਨ ਕੱਟ ਖੱਟਣ ਦੇ ਨਾਲ ਨਾਲ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਉਹਨਾਂ ਤੇ ਕਿਰਪਾ ਹੁੰਦੀ ਹੈ ਕਿ ਜਿਵੇਂ ਹੀ ਉਹ ਕੁਝ ਵੀ ਸੋਚਦੇ ਨੇ, ਉਹੀ ਉਹਨਾਂ ਦਾ ਕੰਮ ਹੈ ਜਿਹੜਾ ਪੂਰਾ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਹੜੀਆਂ ਵੀ ਸਾਰੀਆਂ ਸੰਗਤਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾ ਕੇ ਚੁਪਹਿਰਾ ਸਾਹਿਬ ਕੱਟਦੀਆਂ, ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਜਦੋਂ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਦੇ ਹਾਂ ਤੇ ਸਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਅੰਗ ਸੰਗ ਸਹਾਈ ਮਹਿਸੂਸ ਹੁੰਦੇ ਨੇ। ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਇੰਨੀ ਜੇਕਰ ਤਾਂ ਸ਼ਰਧਾ ਭਾਵਨਾ ਦੇ ਨਾਲ ਅਸੀਂ ਚੁਪਹਿਰਾ ਸਾਹਿਬ ਕੱਟੀਏ, ਫਿਰ ਤਾਂ ਪਰਮਾਤਮਾ ਦੀ ਕਿਰਪਾ ਹੁੰਦੀ ਹੀ ਹੁੰਦੀ ਏ। ਕਿ ਜੇਕਰ ਅਸੀਂ ਗਏ ਆਏ ਵੱਲ ਧਿਆਨ ਕਰੀਏ, ਇੱਧਰ ਉੱਧਰ ਘੁੰਮੀਏ ਫਿਰੀਏ, ਪਰਮਾਤਮਾ ਦੇ ਵੱਲ ਅਸੀਂ ਧਿਆਨ ਨਾ ਕਰੀਏ ਤਾਂ ਫਿਰ ਤਾਂ ਗੱਲ ਅਲੱਗ ਏ। ਜੇਕਰ ਅਸੀਂ ਵਿਸ਼ਵਾਸ ਦੇ ਨਾਲ ਆਏ ਹਾਂ, ਸੋਚੇ ਮਨ ਦੇ ਵਿੱਚ ਕਿ ਪਰਮਾਤਮਾ ਦੇ ਨਾਲ ਜੁੜਨਾ ਹੈ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਕੁਝ ਲੈਣਾ ਹੈ, ਫਿਰ ਤਾਂ ਆਪਣਾ ਪੂਰਾ ਧਿਆਨ ਪਰਮਾਤਮਾ ਦੇ ਵਿੱਚ ਹੁੰਦਾ ਹੈ। ਤੇ ਜੇਕਰ ਅਸੀਂ ਹਮੇਸ਼ਾ ਇਸ ਤਰ੍ਹਾਂ ਹੀ ਗੇੜੇ ਲਗਾ ਕੇ ਮੱਥਾ ਟੇਕ ਕੇ ਆ ਜਾਣਾ ਹੁੰਦਾ, ਸਾਨੂੰ ਇਹ ਹੁੰਦਾ ਹੀ ਨਹੀਂ ਕਿ ਅਸੀਂ ਪਰਮਾਤਮਾ ਦੇ ਨਾਲ ਜੁੜੀਏ, ਗੁਰੂ ਵਾਲੇ ਬਣੀਏ, ਫਿਰ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਨਹੀਂ ਹੁੰਦੀਆਂ। ਇਸੇ ਤਰ੍ਹਾਂ ਸੰਗਤਾਂ ਨੇ ਹਮੇਸ਼ਾ ਇਹੀ ਕਹਿਣਾ ਸੰਗਤਾਂ ਦਾ ਕਿ ਜਦੋਂ ਅਸੀਂ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣ ਜਾਣਾ ਹੁੰਦਾ ਹੈ ਨਾ, ਸਵੇਰ ਵੇਲੇ ਅੰਮ੍ਰਿਤ ਵੇਲੇ ਜਦੋਂ ਅਸੀਂ ਉੱਠਦੇ ਹਾਂ, ਉਸ ਸਮੇਂ ਤੋਂ ਹੀ ਅਸੀਂ ਪਰਮਾਤਮਾ ਦਾ ਨਾਮ ਧਿਆਉਣਾ ਸ਼ੁਰੂ ਕਰ ਦੇਣਾ ਹੁੰਦਾ ਹੈ। ਤੇ ਜਦੋਂ ਵੀ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਚੁਪਹਿਰਾ ਸਾਹਿਬ ਕੱਟਣ ਦੇ ਲਈ ਅਸੀਂ ਰਸਤੇ 'ਚ ਜਾਂਦੇ ਹਾਂ, ਭਾਵੇਂ ਸਾਨੂੰ ਲੱਖ ਦੁੱਖ ਤਕਲੀਫ ਕਿਉਂ ਨਾ ਆ ਜਾਣ, ਪਰ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਉਹ ਸਾਰੇ ਦੁੱਖ ਤਕਲੀਫ ਪਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਆਪਣੇ ਆਪ ਹੀ ਟਾਲ ਦਿੰਦੇ ਨੇ ਤੇ ਸਾਨੂੰ ਕੋਈ ਵੀ ਰਸਤੇ ਦੇ ਵਿੱਚ ਇਸ ਤਰ੍ਹਾਂ ਦੀ ਰੁਕਾਵਟ ਨਹੀਂ ਆਉਂਦੀ ਕਿ ਅਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਨਾ ਭਰ ਸਕੀਏ। ਕਈ ਵਾਰ ਤਾਂ ਸੰਗਤਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਅਸੀਂ ਸੋਚਦੇ ਹਾਂ ਕਿ ਅੱਜ ਅਸੀਂ ਕਾਸ ਤੇ ਜਾਵਾਂਗੇ। ਕਹਿੰਦੇ ਕਈ ਵਾਰ ਸਾਨੂੰ ਇਹ ਹੁੰਦਾ ਹੈ ਕਿ ਸਾਡੇ ਨਾਲ ਕਿਸੇ ਦਾ ਸਾਥ ਨਹੀਂ, ਪਰ ਕਹਿੰਦੇ ਜਿਵੇਂ ਹੀ ਅਸੀਂ ਆਪਣੇ ਘਰ ਤੋਂ ਚੱਲ ਪੈਂਦੇ ਹਾਂ, ਕਹਿੰਦੇ ਪਰਮਾਤਮਾ ਆਪਣੇ ਆਪ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਕੇ ਕਹਿੰਦੇ ਕਿ ਸਾਡਾ ਸਾਥ ਬਣਾ ਦਿੰਦੇ ਆ ਕਿ ਜਿਸ ਦੇ ਨਾਲ ਅਸੀਂ ਪਰਮਾਤਮਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਅਸੀਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਲਗਾਉਣ ਦੇ ਲਈ ਅਸੀਂ ਪਹੁੰਚ ਜਾਂਦੇ ਹਾਂ। ਤੋ ਇਸੇ ਤਰ੍ਹਾਂ ਬਹੁਤ ਸਾਰੀਆਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਹਾਜ਼ਰੀ ਭਰ ਕੇ ਚੁਪਹਿਰਾ ਸਾਹਿਬ ਕੱਟ ਕੇ ਬਹੁਤ ਸਾਰੀਆਂ ਆਸਾਂ ਮੁਰਾਦਾਂ ਅਰਦਾਸਾਂ ਪੂਰੀਆਂ ਹੋ ਰਹੀਆਂ। ਸੋ ਤੁਸੀਂ ਵੀ ਜ਼ਰੂਰ ਗੁਰਬਾਣੀ ਦੇ ਨਾਲ ਜੁੜੋ ਤੇ ਗੁਰੂ ਵਾਲੇ ਬਣੋ ਤੇ ਵੱਧ ਤੋਂ ਵੱਧ ਹੋਰ ਸੰਗਤਾਂ ਨੂੰ ਵੀ ਗੁਰਬਾਣੀ ਦੇ ਨਾਲ ਜੁੜਿਆ ਕਰੋ।
ਕਿਉਂਕਿ ਜੋ ਕੁਝ ਵੀ ਸਾਨੂੰ ਮਿਲਣਾ ਉਹ ਸਿਰਫ ਪਰਮਾਤਮਾ ਦੇ ਦਰ ਤੋਂ ਹੀ ਮਿਲਣਾ, ਸਾਨੂੰ ਹੋਰ ਕਿਤੋਂ ਕੁਝ ਵੀ ਨਹੀਂ ਮਿਲਣਾ। ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਤੇ ਛੋਟੀ ਜਿਹੀ ਵੀਡੀਓ ਦੇ ਵਿੱਚ ਅਸੀਂ ਦੋ ਤੁਹਾਡੇ ਨਾਲ ਹੱਡ ਬੀਤੀਆਂ ਸਾਂਝੀਆਂ ਕੀਤੀਆਂ ਨੇ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕਦਾ ਹੈ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।